ਖੜ੍ਹੇ ਸੀ ਤੇ ਤੁਹਾਡੇ ਨਾਲ ਇਹ ਜਾਣਕਾਰੀ ਲਾਈਵ ਸਾਂਝੀ ਕਰਨ ਦੇ ਲਈ ਲਾਈਵ ਹੋਏ ਹਾਂ ਕਿ ਕੁਝ ਸੱਜਣ ਮਿੱਤਰ ਬਾਅਦ ਦੇ ਵਿੱਚ ਕਮੈਂਟ ਕਰਨਗੇ ਕਿ ਚੰਦਰਮਾ ਤਾਂ ਜੀ ਲੇਟ ਨਿਕਲਿਆ, ਤਾਂ ਉਹਦੀ ਲਾਈਵ ਤਸਵੀਰ ਦਿਖਾਉਣ ਦੇ ਲਈ ਲਾਈਵ ਹੋਏ ਹਾਂ। ਦੇਖੋ ਤੁਸੀਂ, ਇਹ ਚੰਦਰਮਾ ਦੀ ਜਿਹੜੀ ਤਸਵੀਰ ਦਿਖਾਈ ਦੇ ਰਹੀ ਹੈ, ਪਰੰਤੂ ਇਹਦੇ ਵਿੱਚ ਦੀ ਤੁਸੀਂ ਜਿਹੜੇ ਹਲਕੇ ਹਲਕੇ ਜਿਹੇ ਜਿਹੜੇ ਤੁਸੀਂ ਦੇਖ ਸਕਦੇ ਹੋ, ਲਾਈਵ ਆਪ ਖੁਦ ਵੀ ਦੇਖ ਸਕਦੇ ਹੋ ਜੀ। ਅਸੀਂ ਤਾਂ ਜ਼ੂਮ ਕਰਕੇ ਦਿਖਾ ਰਹੇ ਹਾਂ, ਜਿੰਨੀ ਕੁ ਜ਼ੂਮ ਇਹਦੀ ਹੋ ਰਹੀ ਹੈ ਜੀ। ਇਹਦੇ ਵਿੱਚ ਦੇਖ ਸਕਦੇ ਹੋ ਤੁਸੀਂ, ਬੱਦਲਵਾਈ ਦੀਆਂ ਤਸਵੀਰਾਂ ਨੇ, ਟੁੱਟਵੇਂ ਜਿਹੇ ਰੂਪ ਦੇ ਵਿੱਚ ਬੱਦਲਵਾਈ ਦੀਆਂ ਤਸਵੀਰਾਂ ਨੇ, ਜਿਹਦੇ ਕਾਰਨ ਕੁਝ ਕੁ ਖੇਤਰਾਂ ਦੇ ਵਿੱਚ ਇਹ ਚੰਦਰਮਾ ਦੀ ਜਿਹੜੀ ਤਸਵੀਰ ਆ, ਉਹ ਦੇਰੀ ਦੇ ਨਾਲ ਦਿਖਾਈ ਦੇ ਰਹੀ ਹੈ। ਕੁਝ ਕੁ ਖੇਤਰਾਂ ਦੇ ਵਿੱਚ ਚੰਦਰਮਾ ਜੋ ਸਮੇਂ ਦੇ ਹਿਸਾਬ ਨਾਲ, ਜਿਵੇਂ ਅਸੀਂ ਦੱਸਿਆ ਸੀ ਕਿ 8 ਵੱਜ ਕੇ 10-11 ਮਿੰਟ ਤੋਂ ਸ਼ੁਰੂ ਹੋ ਕੇ 9 ਵੱਜ ਕੇ 20-25, ਸੌਰੀ, 8 ਵੱਜ ਕੇ 20-25 ਮਿੰਟ ਤੱਕ ਦਿਖਾਈ ਦੇ ਜੂਗਾ। ਪਰੰਤੂ ਕੁਝ ਕੁ ਖੇਤਰਾਂ ਦੇ ਵਿੱਚ ਆ 8:30 ਵਜੇ ਦੇ ਜਾਂ 8:45 ਵਜੇ ਦੇ ਕਰੀਬ ਵੱਖ-ਵੱਖ ਖੇਤਰਾਂ ਦੇ ਵਿੱਚ ਦਿਖਾਈ ਦਿੱਤਾ ਹੈ। ਤੇ ਇਸ ਕਰਕੇ ਚੰਦਰਮਾ ਦੀ ਜਿਹੜੀ ਤਸਵੀਰ ਹੈ, ਉਹ ਪਹਿਲੀ ਤਸਵੀਰ ਤਾਂ ਸਮੇਂ ਦੇ ਮੁਤਾਬਕ ਹੀ ਆ ਗਈ ਸੀ, ਪਰ ਜਿਹੜੀ ਇਹ ਹੌਲੀ ਹੌਲੀ ਤਸਵੀਰ ਹੈ ਆਪਾਂ ਨੂੰ ਦਿਖਾਈ ਦਿੱਤੀ ਹੈ ਜੀ, ਉਹ ਬੱਦਲਵਾਈ ਦੇ ਕਾਰਨ, ਕਿਉਂਕਿ ਤੁਸੀਂ ਦੇਖ ਸਕਦੇ ਹੋ ਬੱਦਲਵਾਈ ਇਸ ਦੇ ਜਿਹੜੀ ਵਿੱਚ ਦੀ ਬਣੀ ਹੋਈ ਹੈ। ਜੇਕਰ ਤੁਸੀਂ ਲਾਈਵ ਆਪ ਖੁਦ ਸਾਹਮਣੇ ਦੇਖ ਸਕਦੇ ਹੋ, ਚੰਦਰਮਾ ਜਿਹੜਾ ਬਣੇ ਆ ਰਿਹਾ ਤੇ ਇਹਦੇ ਵਿੱਚ ਇਹ ਤਸਵੀਰ ਦੇਖ ਸਕਦੇ ਹੋ, ਅੱਧਾ ਕੱਟ ਹੀ ਦਿਖਾਈ ਦੇ ਰਿਹਾ ਇਹਦਾ। ਹਜੇ ਪੂਰਾ ਚੰਦਰਮਾ ਹਜੇ ਫਿਲਹਾਲ ਹਜੇ ਵੀ ਦਿਖਾਈ ਨਹੀਂ ਦਿੱਤਾ, ਕਿਉਂਕਿ ਅੱਧੇ ਦੇ ਉੱਤੇ ਦੀ ਇਹ ਜਿਹੜੇ ਅਸੀਂ ਕਹਿ ਸਕਦੇ ਬੱਦਲਵਾਈ ਛਾ ਚੁੱਕੀ ਹੈ। ਬਾਕੀ ਜਿਹੜਾ ਇਹ ਆਪਾਂ ਕਹਿ ਸਕਦੇ ਹਾਂ ਚੰਦਰਮਾ ਉਹ ਪੂਰਾ ਨਿਕਲ ਚੁੱਕਿਆ, ਪਰ ਇਹ ਥੋੜ੍ਹਾ ਥੋੜ੍ਹਾ ਹਜੇ ਉੱਪਰ ਨੂੰ ਜਾ ਰਿਹਾ, ਜਿਉਂ-ਜਿਉਂ ਬੱਦਲਾਂ ਦੇ ਵਿੱਚੋਂ ਨਿਕਲ ਰਿਹਾ। ਬੱਦਲਾਂ ਦੀ ਆਵਾਜਾਈ ਹੋਣ ਦੇ ਕਾਰਨ ਇਸ ਦੀ ਤਸਵੀਰ ਆ ਜਿਹੜੀ ਉਹ ਲੇਟ ਹੀ ਨਿਕਲੀ ਹੈ ਜੀ। ਤਸਵੀਰ ਤੁਸੀਂ ਬਿਲਕੁਲ ਲਾਈਵ ਦੇਖ ਸਕਦੇ ਹੋ ਜੋ ਬਣੀ ਹੋਈ ਹੈ। ਅਸੀਂ ਤੁਹਾਡੇ ਨਾਲ ਇਹ ਤਸਵੀਰ ਲਾਈਵ ਦਿਖਾਉਣ ਦੇ ਲਈ ਲਾਈਵ ਹੋਏ ਹਾਂ, ਕਿਉਂਕਿ ਬਹੁਤ ਸਾਰੇ ਸੱਜਣ ਮਿੱਤਰ ਜਿਹੜੇ ਇਸ ਚੀਜ਼ ਦੇ ਉੱਤੇ ਕਿੰਤੂ ਪਰੰਤੂ ਬਾਅਦ ਦੇ ਵਿੱਚ ਕਮੈਂਟ ਵੀ ਕਰਨਗੇ ਕਿ ਜੀ ਇਹ ਲੇਟ ਨਿਕਲਿਆ ਸੀ ਚੰਦਰਮਾ ਜੀ, ਇਹ ਕਰਿਆ ਸੀ ਤੁਸੀਂ 8 ਵੱਜ ਕੇ 12-10 ਮਿੰਟ ਦਾ ਦੱਸਿਆ ਸੀ। ਦੋਸਤੋ, ਅਸੀਂ ਜੋ ਜਾਣਕਾਰੀ ਦਿੱਤੀ ਸੀ ਕਿ 8 ਵੱਜ ਕੇ 10-12 ਮਿੰਟ ਦੇ ਉੱਤੇ ਜਿਹੜਾ ਚੰਦਰਮਾ ਨਿਕਲਣਾ ਸ਼ੁਰੂ ਹੋ ਜੂ ਵੱਖ-ਵੱਖ ਖੇਤਰਾਂ ਦੇ ਵਿੱਚ, ਹੌਲੀ ਹੌਲੀ ਇਹ ਵੱਖ-ਵੱਖ ਖੇਤਰਾਂ ਦੇ ਵਿੱਚ 8 ਵੱਜ ਕੇ 20-25 ਮਿੰਟ ਤੱਕ ਪੂਰਾ ਦਿਖਾਈ ਦੇਣ ਲੱਗ ਜੂ ਪੂਰੇ ਉੱਤਰ ਭਾਰਤ ਦੇ ਵਿੱਚ। ਯਾਨੀ ਕਿ ਇਹ ਕੁਝ ਕੁ ਖੇਤਰਾਂ ਦੇ ਵਿੱਚ ਥੋੜ੍ਹਾ ਜਿਹਾ ਦੇਰੀ ਦੇ ਨਾਲ ਦਿਖਾਈ ਦਿੱਤਾ ਹੈ। ਉਹਦਾ ਕੀ ਕਾਰਨ ਸੀ ਕਿ ਤੁਸੀਂ ਜੇਕਰ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ, ਇਸ ਦੇ ਅੱਧ ਦੇ ਵਿੱਚ ਬੱਦਲਵਾਈ ਆਈ ਹੋਈ ਸੀ ਤੇ ਹੁਣ ਤਾਂ ਥੋੜ੍ਹੀ ਜਿਹੀ ਹਟ ਗਈ, ਕੁਝ ਕੁ ਖੇਤਰ ਦੇ ਵਿੱਚ ਰਹਿ ਗਈ ਹੈ। ਤੇ ਇਹਦੇ ਉੱਪਰਲੇ ਹਿੱਸੇ ਦੇ ਵਿੱਚ ਇਹ ਬੱਦਲਵਾਈ ਆਈ ਹੋਈ ਸੀ। ਤੁਸੀਂ ਦੇਖ ਸਕਦੇ ਹੋ, ਖੁਦ ਵੀ ਦੇਖ ਸਕਦੇ ਹੋ ਆਪ, ਉੱਪਰਲੇ ਹਿੱਸੇ ਦੇ ਵਿੱਚ ਜਿਹੜੀ ਬੱਦਲਵਾਈ ਬਣੀ ਹੋਈ ਸੀ। ਇਸ ਕਰਕੇ ਅਸੀਂ ਤੁਹਾਨੂੰ ਇਹ ਚੀਜ਼ ਲਾਈਵ ਦਿਖਾਉਣ ਦੇ ਲਈ, ਚੰਦਰਮਾ ਦੀ ਜਿਹੜੀ ਤਸਵੀਰ ਲਾਈਵ ਦਿਖਾਉਣ ਦੇ ਲਈ ਲਾਈਵ ਹੋਏ ਹਾਂ, ਕਿਉਂਕਿ ਦੇਖੋ, ਪਹੁੰਚੇ ਹਾਂ ਘਰ, ਪਹੁੰਚਣ ਤੋਂ ਬਾਅਦ ਲਾਈਵ ਤਸਵੀਰਾਂ ਜਿਹੜੀਆਂ ਅਸੀਂ ਚੰਦਰਮਾ ਦੀਆਂ ਤੁਹਾਨੂੰ ਦਿਖਾਈਆਂ ਨੇ। ਕੁਝ ਦੋਸਤ ਮਿੱਤਰ ਇਸ ਚੀਜ਼ ਦੇ ਉੱਤੇ ਕਿੰਤੂ ਪਰੰਤੂ ਕਰਨਗੇ, ਕਿਉਂਕਿ ਅਸੀਂ ਕਿਹਾ ਸੀ ਕਿ 8:10 ਤੋਂ ਸ਼ੁਰੂ ਹੋ ਕੇ ਚੰਦਰਮਾ ਦੀ ਜਿਹੜੀ ਤਸਵੀਰ ਹੈ ਉਹ 8:20-25 ਮਿੰਟ ਤੱਕ ਪੂਰੀ ਦਿਖਾਈ ਦੇਣ ਲੱਗ ਜੂਗੀ। ਪਰ ਇਹ ਹੌਲੀ ਹੌਲੀ ਜਿਹੜੀ ਇਹ ਚੰਦਰਮਾ ਦੀ ਤਸਵੀਰ ਸੀ, ਉਸ ਦਾ ਕਾਰਨ ਕੀ ਹੈ ਕਿ ਬੱਦਲਵਾਈ ਜਿਹੜੀ ਤੁਹਾਨੂੰ ਮੈਂ ਦੇਰ ਸ਼ਾਮ ਨੂੰ ਦਿਖਾਈ ਸੀ ਕਿ ਆਹ ਇਲਾਕਿਆਂ ਦੇ ਵਿੱਚੋਂ ਇਹ ਬੱਦਲਵਾਈ ਬਣੀ ਆ, ਬਣੀ ਵੀ ਉਸੇ ਸਾਈਡ ਤੇ ਜਿੱਧਰੋਂ ਚੰਦਰਮਾ ਨੇ ਨਿਕਲਣਾ ਸੀ। ਆਪਾਂ ਤੁਹਾਨੂੰ ਦੇਰ ਸ਼ਾਮ ਨੂੰ, ਜੇਕਰ ਤੁਸੀਂ ਲਾਈਵ ਦੇਖ ਸਕਦੇ ਹੋ ਸਾਡੀ ਵੀਡੀਓ ਵਿੱਚ ਜਾ ਕੇ, ਤਾਂ ਉਹਦੇ ਵਿੱਚ ਇਹ ਜਾਣਕਾਰੀ ਦਿੱਤੀ ਸੀ ਕਿ ਹੋ ਸਕਦਾ ਇਸ ਸਿਸਟਮ ਦੇ ਨਾਲ ਜਿਹੜਾ ਇਹ ਬੱਦਲ ਬਣਿਆ ਤਾਂ ਇਹਦੇ ਨਾਲ ਚੰਦਰਮਾ ਨਿਕਲਣ ਦੇ ਵਿੱਚ ਦੇਰੀ ਹੋ ਜੇ। ਤਾਂ ਤੁਸੀਂ ਇਸ ਸਮੇਂ ਦੇਖ ਸਕਦੇ ਹੋ ਕੁਝ ਖੇਤਰਾਂ ਹਜੇ ਵੀ ਪੂਰਾ ਦਿਖਾਈ ਨਹੀਂ ਦਿੱਤਾ, ਕਿਉਂਕਿ ਇਹਦੇ ਅੱਧੇ ਹਿੱਸੇ ਦੇ ਉੱਤੇ ਹਜੇ ਵੀ ਬੱਦਲਵਾਈ ਜਿਹੜੀ ਬਣੀ ਹੋਈ ਹੈ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਇੱਕ ਸਾਈਡ ਜੀ ਜਿਹੜੇ ਇਹ ਬੱਦਲ ਦੀ ਜਿਹੜੀ ਬਣੀ ਹੋਈ ਦਿਖਾਈ ਦੇ ਰਹੀ ਹੈ ਤੇ ਕੁਝ ਖੇਤਰਾਂ ਦੇ ਵਿੱਚ ਇਹ ਜਿਹੜਾ ਚੰਦਰਮਾ ਪੂਰਾ ਦਿਖਾਈ ਦੇਣ ਲੱਗ ਗਿਆ ਜੀ। ਕੁਝ ਕੁ ਖੇਤਰਾਂ ਦੇ ਵਿੱਚ ਹੌਲੀ ਹੌਲੀ ਉਹੀ 9, 8:45, 9 ਕੁ ਵਜੇ ਦੇ ਕਰੀਬ ਜਿਹੜਾ ਦਿਖਾਈ ਦੇਣ ਲੱਗਿਆ, ਕਿਉਂਕਿ ਇਹਦਾ ਕਾਰਨ ਕੀ ਸੀ ਕਿ ਬੱਦਲਾਂ ਦੀ ਆਵਾਜਾਈ ਜਿਹੜੀ ਇਸ ਸਿਸਟਮ ਦੇ ਆਲੇ ਦੁਆਲੇ ਆ ਗਈ ਸੀ। ਬਾਕੀ ਜਿਹੜਾ ਸਮਾਂ ਸੀ ਉਹਦਾ 8:10-12 ਮਿੰਟ ਤੋਂ ਸ਼ੁਰੂ ਹੋ ਕੇ ਜੋ 8:45 ਵਜੇ, 8:20-25 ਮਿੰਟ ਤੱਕ ਦਾ ਹੀ ਸੀ, ਤੇ ਬੱਦਲਵਾਈ ਦੀ ਆਵਾਜਾਈ ਹੋਣ ਦੇ ਕਾਰਨ ਇਹ ਹੌਲੀ ਹੌਲੀ ਉੱਪਰ ਵੱਲ ਨੂੰ ਵਧਿਆ। ਤੇ ਤੁਸੀਂ ਸਾਡੇ ਨਾਲ ਜੁੜੇ ਹੋ, ਧੰਨਵਾਦ ਤੁਹਾਡਾ ਸਾਰਿਆਂ ਦਾ, ਤੇ ਬਾਕੀ ਜਾਣਕਾਰੀ ਸਾਡੇ ਤੱਕ ਸਾਂਝੀ ਕਰਿਓ। ਧੰਨਵਾਦ ਜੀ।